ਬੜਾ ਇੰਟਰਸਟਿੰਗ ਕਿੱਸਾ ਹੈ ਤੁਹਾਡੇ ਮੁੰਡੇ ਦੇ ਵਿਆਹ ਦਾ। I think ਦੋਨੋਂ ਮੁੰਡਿਆਂ ਦੇ ਵਿਆਹ ਦਾ ਕਿੱਸਾ ਹੈ, ਸੋ ਉਹ ਮੈਂ ਜ਼ਰੂਰ ਸੁਣਨਾ ਚਾਹੂੰਗੀ।
ਤੇ ਦੇਖੋ, ਜਿਸ ਵੇਲੇ ਮੈਰਿਜ ਦੀ ਗੱਲ ਆਈ ਨਾ, ਤੇ 2016 'ਚ ਮੈਰਿਜ ਹੋਈ ਹੈ ਦੋਨਾਂ ਬੱਚਿਆਂ ਦੀ, ਦੋਨੋਂ ਬੇਟਿਆਂ ਦੀ। ਤੇ ਇੱਕ ਬੇਟੇ ਦੀ ਮੈਰਿਜ ਮੈਂ ਕੀਤੀ ਹੈ 11 ਅਪ੍ਰੈਲ ਨੂੰ, ਇੱਕ ਦੀ 16 ਅਪ੍ਰੈਲ ਨੂੰ। ਮੈਂ ਦੁਬਈ ਤੋਂ 9 ਅਪ੍ਰੈਲ ਨੂੰ ਆਇਆ, 11 ਨੂੰ ਉਹਦੀ ਮੈਰਿਜ ਕੀਤੀ, 12 ਤੇ 13 ਨੂੰ ਫਿਰ ਮੈਂ ਚਲਾ ਗਿਆ, ਮੈਨੂੰ ਕੰਮ ਸੀ ਦੁਬਈ। ਫਿਰ ਮੈਂ 13 ਨੂੰ ਜਾ ਕੇ 15 ਨੂੰ ਫਿਰ ਵਾਪਸ ਆਇਆ। 16 ਨੂੰ ਦੂਜੇ ਬੇਟੇ ਦੀ ਮੈਰਿਜ ਕਰਤੀ। ਤੇ ਬਸ ਇੱਕ ਦਿਨ ਸਵੇਰੇ ਗਏ ਆ, ਉਹੀ ਘਰ ਦੇ ਮੈਂਬਰ ਗਏ ਆ, ਜਾ ਕੇ ਗੁਰਦੁਆਰੇ 'ਚ ਵਿਆਹ ਕੀਤਾ। ਹੋ ਗਿਆ। ਮੈਂ ਪਹਿਲਾਂ ਹੀ ਕਹਿ ਤਾ ਸੀ, ਮੇਰੇ ਮਦਰ ਨੇ ਬੜਾ ਸਾਥ ਦਿੱਤਾ ਸੀ ਮੇਰੇ ਇਸ ਕੰਮ ਦੇ ਵਿੱਚ। ਤੇ ਮੈਂ ਦੱਸਿਆ ਸੀ ਉਹਨਾਂ ਨੂੰ, ਮੈਂ ਕਿਹਾ ਵੀ ਮੈਰਿਜ ਅਸੀਂ ਬਿਲਕੁਲ ਸਿੰਪਲ ਕਰਨੀ ਹੈ, ਕਿਉਂਕਿ ਮੈਂ ਆਪਣੀ ਜਿਹੜੀ ਮੈਰਿਜ ਕੀਤੀ ਸੀ, ਮੈਂ ਵੀ ਗਿਆ ਸੀ, ਮੈਂ ਆਪਣੀ ਵਾਈਫ ਨੂੰ ਦੋ ਕੱਪੜਿਆਂ 'ਚ ਲੈ ਕੇ ਆਇਆ ਸੀਗਾ। ਬਿਲਕੁਲ ਸਿੰਪਲ ਮੈਰਿਜ ਸੀ ਉਸ ਟਾਈਮ ਦੇ ਉੱਤੇ ਵੀ। ਕੋਈ ਅਸੀਂ ਉਹ ਰੌਲਾ ਰੱਪਾ ਨਹੀਂ, ਕੋਈ ਰਿਸੈਪਸ਼ਨਾਂ ਨਹੀਂ, ਕੋਈ ਕਾਰਡ ਕੂਡ ਨਹੀਂ ਛਪਾਏ। ਇਹਨਾਂ ਦੋਨਾਂ ਬੱਚਿਆਂ ਦੇ ਵਿਆਹ 'ਤੇ ਮੈਂ ਕੋਈ ਕਾਰਡ ਨਹੀਂ ਛਪਾਏ, ਕੋਈ ਰਿਸੈਪਸ਼ਨ ਨਹੀਂ ਕੀਤੀ, ਕਿਸੇ ਨੂੰ ਬੁਲਾਇਆ ਹੀ ਨਹੀਂ। ਆਪਣੀ ਫੈਮਿਲੀ ਗਈ ਜਾ ਕੇ ਬਸ ਉਹ ਦੋ ਜੋੜਿਆਂ 'ਚ ਗੁਰਦੁਆਰੇ 'ਚ। 51,000 ਇੱਕ ਦੇ ਵਿਆਹ 'ਤੇ ਖਰਚਾ ਹੋਇਆ, 51,000 ਦੂਜੇ ਦੇ ਵਿਆਹ 'ਤੇ ਖਰਚਾ ਹੋਇਆ। ਬਸ ਗੁਰਦੁਆਰੇ 'ਚ 51,000 'ਚ ਲੰਗਰ ਵੀ ਹੋ ਗਿਆ, ਪ੍ਰਸ਼ਾਦ ਵੀ ਹੋ ਗਿਆ, ਲਾਵਾਂ ਫੇਰੇ ਵੀ ਹੋ ਗਏ, ਭਾਈ ਜੀ ਨੇ ਕੀਰਤਨ ਵੀ ਕਰਤਾ, ਲਾਵਾਂ ਫੇਰੀਆਂ ਪੜ੍ਹਾਤੀਆਂ ਤੇ ਅਸੀਂ ਕੁੜੀ ਲੈ ਕੇ ਘਰ ਆ ਗਏ। ਬਸ ਬੇਟਾ, ਸ਼ਾਦੀਆਂ ਤਾਂ ਕਰ ਦਿੱਤੀਆਂ ਤੇ ਹੁਣ ਰਿਸੈਪਸ਼ਨ ਕਰਦੇ ਚੰਗੀ ਜਿਹੀ, ਵੀ ਬੱਚੇ ਵੀ ਖੁਸ਼ ਹੋ ਜਾਣਗੇ। ਮੈਂ ਕਿਹਾ ਕਰ ਦਿੰਦੇ ਆ। ਤੇ ਮੈਂ ਵੀ ਐਵੇਂ ਕਹਿ ਤਾ, ਮੈਂ ਕਿਹਾ ਕਰ ਦਿੰਦੇ ਆ ਜੀ। ਮੈਨੂੰ ਪਤਾ ਸੀ ਮੈਂ ਮਨਾ ਤਾਂ ਲੈਣਾ ਕਿਸ ਤਰੀਕੇ ਨਾਲ, ਮੈਂ ਕਿਹਾ ਖਰਚਾ ਤਾਂ ਮੈਂ ਕਰਨਾ ਨਹੀਂ, ਕੰਜੂਸ ਬੰਦਾ ਮੈਂ। ਤੇ ਕੰਜੂਸ ਮੀਨਸ ਕਿ ਮੈਂ ਇਹੋ ਜਿਹੇ ਨਜਾਇਜ਼ ਖਰਚਿਆਂ ਤੋਂ ਬਹੁਤ ਭੱਜਦਾ, ਮੈਂ ਨਹੀਂ ਕਰਦਾ। ਮੈਨੂੰ ਚੁੱਭਦੇ ਆ ਪੈਸੇ ਜਿਹੜੇ ਗਲਤ ਕਰਨੇ। ਮੈਂ ਫਿਰ ਕਿਉਂਕਿ ਇੱਕ ਰਾਤ 'ਤੇ ਦੇਖੋ ਅਸੀਂ ਕਰੋੜਾਂ ਰੁਪਏ ਖਰਚ ਦਿੰਦੇ ਹਾਂ ਇੱਕ ਰਿਸੈਪਸ਼ਨ ਦੇ ਉੱਤੇ, ਹਜ਼ਾਰਾਂ ਲੋਕ ਆਣੇ ਆ। ਮੈਂ ਦੱਸਿਆ ਮੰਮੀ ਨੂੰ, ਮੈਂ ਕਿਹਾ ਮੰਮੀ ਕਰ ਦਿੰਦੇ ਆ, ਦੱਸੋ ਕੀ ਕਰਨਾ। ਕਹਿੰਦੇ ਬਸ ਰਿਸੈਪਸ਼ਨ ਕਰ ਦੇ, ਬੱਚੇ ਖੁਸ਼, ਮੈਂ ਵੀ ਖੁਸ਼। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਜੀ ਇੱਕ ਨਹੀਂ ਹੋਣੀ, ਤਿੰਨ ਕਰਨੀਆਂ ਪੈਣੀਆਂ, ਕਿਉਂਕਿ ਸਾਡਾ ਪਰਿਵਾਰ ਬੜਾ ਵੱਡਾ ਹੈ। ਪਰਿਵਾਰ ਮੀਨਸ SadeAala ਦੀ ਟੀਮ, ਉਹ ਮੇਰੀ ਵੱਡੀ ਹੈ, ਉਹ ਸਾਰੇ ਮੇਰੇ ਜਿਹੜੇ ਮੈਂਬਰ ਨੇ ਨਾ, ਮੈਂ ਸਾਰਿਆਂ ਨੂੰ ਇਨਵਾਈਟ ਕਰਾਂਗਾ। ਕਹਿੰਦੇ ਫਿਰ ਕੋਈ ਗੱਲ ਨਹੀਂ, ਤਿੰਨ ਕਰ ਲੈ ਤਾਂ ਕੀ ਹੈ, ਤੈਨੂੰ ਕਿਹੜਾ ਕਮੀ ਹੈ। ਮੈਂ ਕਿਹਾ ਕਰ ਦਿੰਦੇ ਆ। ਮੈਂ ਕਿਹਾ ਵੀ ਇੱਕ ਪੇਪਰ ਫੜਿਆ, ਮੈਂ ਕਿਹਾ ਜੀ ਮਾੜਾ ਜਿਹਾ ਤੇ ਮੈਂ ਆਪਾਂ ਹਿਸਾਬ ਲਾ ਲਈਏ। ਕਹਿੰਦੀ ਹਿਸਾਬ ਸੁਬ ਕੀ ਲਾਉਣਾ, ਜਿੰਨਾ ਖਰਚ ਹੁੰਦਾ ਕਰ ਦੇ, ਕੋਈ ਗੱਲ ਨਹੀਂ। ਮੈਂ ਕਿਹਾ ਫਿਰ ਵੀ ਆਪਾਂ ਸਲਾਹ ਤੁਹਾਡੇ ਨਾਲ ਹੀ ਕਰਨੀ ਨਾ। ਮੈਂ ਚਾਹੁੰਦਾ ਸੀ, ਮੈਂ ਕਰ ਰਿਹਾ ਸੀ ਕਿਸ ਤਰੀਕੇ ਨਾਲ ਮੈਂ ਘੇਰ ਕੇ ਲਿਆਵਾਂ ਉਹਨਾਂ ਨੂੰ ਤੇ ਉਹਨਾਂ ਨੂੰ ਦੱਸਾਂ ਤੇ ਫਿਰ ਮੈਂ ਖਰਚੇ। ਕਹਿੰਦੇ ਹਾਂ ਦੱਸ। ਮੈਂ ਕਿਹਾ ਜੀ 24-25 ਹਜ਼ਾਰ ਬੰਦਾ ਹੋ ਜਾਣਾ ਸਾਰਾ ਤਿੰਨਾਂ ਰਿਸੈਪਸ਼ਨਾਂ ਦੇ ਮਿਲਾ ਕੇ। ਮੈਂ ਕਿਹਾ 3000 ਦੀ ਪਲੇਟ ਹੈ, ਇਸ ਹਿਸਾਬ ਨਾਲ ਕਰਕੇ 7.5 ਕਰੋੜ ਰੁਪਇਆ ਹੋ ਗਿਆ। ਬਾਕੀ ਮੈਂ ਕਿਹਾ ਫਿਰ ਸਾਰੇ ਡਰਿੰਕ ਡਰੁੰਕ ਪੀਣੀ ਹੋਣੀ ਹੈ, ਉਹ ਸਾਰਾ ਕਰਕੇ ਮੈਂ ਕਿਹਾ ਜੀ ਖਰਚਾ, ਮੈਂ 12-13 ਕਰੋੜ ਦਾ ਖਰਚਾ ਗਿਣਾਤਾ ਉਹਨਾਂ ਨੂੰ। ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, 12-13 ਕਰੋੜ ਦਾ ਖਰਚਾ ਹੈ, ਕਰ ਦਿੰਦੇ ਆਪਾਂ, ਤੁਸੀਂ ਡੇਟਾਂ ਦੱਸੋ, ਮੈਂ ਨਾ ਬੁੱਕ ਕਰਨੀਆਂ ਡੇਟਾਂ, ਹਾਲ ਬੁੱਕ ਕਰਨੇ ਆ ਤੇ ਮੈਰਿਜ ਪੈਲੇਸ ਬੁੱਕ ਕਰਾਂਗੇ। ਉਸ ਤੋਂ ਬਾਅਦ ਮੈਂ ਕਿਹਾ ਅਸੀਂ ਸਿੰਗਰ ਕਰਨੇ ਨੇ, ਸਾਰੀਆਂ ਡੇਟਾਂ ਦੇਣੀਆਂ, ਤੁਸੀਂ ਡੇਟਾਂ ਦਿਓ। ਉਹ ਸੋਚਣ ਲੱਗ ਗਏ। ਜਿਹੜੇ ਸੋਚਣ ਲੱਗ ਗਏ ਤੇ ਮੇਰਾ ਦਿਮਾਗ, ਮੈਂ ਕਿਹਾ ਲੈ ਹੁਣ ਚੱਲ ਗਈ ਮੇਰੀ। ਜਿਹੜਾ ਬੰਦਾ ਸੋਚਣ ਲੱਗ ਗਿਆ, ਮੈਨੂੰ ਕਹਿੰਦੇ ਆ ਕਿ, ਕਹਿੰਦੇ ਇੱਕ ਗੱਲ ਕਹਾਂ? ਮੈਂ ਕਿਹਾ ਦੱਸੋ।
ਕਹਿੰਦੇ ਜਿਹੜਾ 12-13 ਕਰੋੜ ਰੁਪਏ ਖਰਚਣਾ ਮੈਨੂੰ ਤਾਂ ਫਜ਼ੂਲ ਲੱਗਦਾ। ਮੈਂ ਕਿਹਾ ਮੰਮੀ, ਬੱਚਿਆਂ ਦੀ ਖੁਸ਼ੀ ਹੈ, ਫਜ਼ੂਲ ਕਿਉਂ ਲੱਗਦਾ? ਤੇ ਕਹਿੰਦੇ ਨਹੀਂ, ਆਪਾਂ ਨਾ ਤੂੰ ਬੇਟਾ ਇੱਦਾਂ ਕਰ, ਜਿਹੜਾ ਆਹ ਪੈਸਾ ਹੈ ਨਾ ਤੂੰ ਰਿਸੈਪਸ਼ਨਾਂ ਰਹਿਣ ਦੇ। ਕਹਿੰਦੇ ਉੱਥੇ ਲੋਕਾਂ ਨੇ ਆਉਣਾ, ਖਾਣਾ ਪੀਣਾ, ਡਾਂਸ ਡੂੰਸ ਹੋਣੇ, ਮੁੜ ਕੇ ਚਲੇ ਜਾਣਾ, ਅਗਲੇ ਦਿਨ ਸਭ ਨੇ ਭੁੱਲ ਜਾਣਾ, ਕਿਉਂਕਿ ਅੱਜ ਤੇਰੀ ਮੈਰਿਜ ਹੈ, ਤੇਰੀ ਰਿਸੈਪਸ਼ਨ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਰਿਸੈਪਸ਼ਨ, ਪਰਸੋਂ ਕਿਸੇ ਦੀ ਹੋਰ ਦੀ ਹੈ, ਸੋ ਸਾਰਿਆਂ ਨੇ ਭੁੱਲ ਭੱਲ ਜਾਣਾ ਹੈਗਾ।
ਬਿਲਕੁਲ।
ਤੇ ਠੀਕ ਹੈ, ਤੂੰ ਇੱਦਾਂ ਕਰ, ਜਿਹੜਾ ਪੈਸਾ ਜਿਹੜਾ ਕੰਮ ਕਰ ਰਿਹਾ ਨਾ ਤੂੰ ਐਜੂਕੇਸ਼ਨ 'ਤੇ ਲਾ ਦੇ, ਹੈਲਥ 'ਤੇ ਲਾ ਦੇ, ਉੱਧਰ ਲਾ ਦੇ। ਤੂੰ ਕਹਿੰਦੀ ਉੱਧਰ ਲਾ ਦੇ। ਤੇ ਮੈਂ ਕਿਹਾ ਫਿਰ ਬੱਚੇ? ਉਹ ਕਹਿੰਦੀ ਮੈਂ ਸਮਝਾ ਲਾਂਗੀ ਆਪੇ।
ਉਹ
ਉਹ ਇਹਨਾਂ ਨੇ ਪੂਰਾ ਸਾਥ ਦਿੱਤਾ ਤੇ ਇਸ ਤਰੀਕੇ ਨਾਲ ਜਿਹੜਾ ਸੀ ਇਹ ਐਪੀਸੋਡ ਹੋਇਆ ਸਾਡਾ।
ਜੀ, ਮਤਲਬ ਤੁਹਾਨੂੰ ਜੋ ਚੀਜ਼ ਤੁਸੀਂ ਕਰਨੀ ਹੈ ਉਹ ਹਮੇਸ਼ਾ ਪਹਿਲਾਂ ਪਤਾ ਹੁੰਦੀ ਹੈ ਕਿ ਪਤਾ ਹੁੰਦੀ ਸੀ ਅੱਜ ਤੱਕ, ਤਰੀਕਾ ਵੀ ਪਤਾ ਹੁੰਦਾ।
ਪਤਾ ਹੁੰਦੀ ਹੈ, ਲੇਕਿਨ ਕਿਸ ਤਰੀਕੇ ਨਾਲ ਕਰਨੀ ਇਹ ਵੀ ਪਤਾ ਹੁੰਦੀ ਹੈ, ਵੀ
I think ਬਹੁਤ ਸਪੈਸ਼ਲੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਸੁਣਨਾ ਬੜਾ ਇੰਪੋਰਟੈਂਟ ਹੈ, ਕਿਉਂਕਿ ਉਹ ਕਿਤੇ ਤੁਸੀਂ ਸੁਣਿਆ ਹੋਣਾ ਵੀ ਹਵਾ ਦੇ ਵਾਹ ਨਾਲ ਚੱਲਦੇ ਆ, ਜਿੱਥੇ ਜੋ ਦਿਖ ਗਿਆ ਉੱਥੇ, ਮਤਲਬ ਉਹ ਸਟੇਬਿਲਿਟੀ ਨਹੀਂ ਹੈ।
ਨਹੀਂ, ਬੱਚੇ ਵੀ ਦੇਖੋ ਸਿਆਣੇ ਆ। ਵੱਡੇ ਬੇਟੇ ਨੂੰ ਮੈਂ ਕਿਹਾ, ਮੈਂ ਕਿਹਾ ਬੇਟਾ ਦੇਖ, ਤੇਰੀ ਰਿਸੈਪਸ਼ਨ 'ਤੇ ਖਰਚ ਕਰਨਾ ਸੀ, ਆਹ ਕਰਨਾ ਸੀ, ਦੇਖ ਅਸੀਂ ਫਿਰ ਵੀ ਸਾਰਿਆਂ ਨੂੰ ਖੁਸ਼ ਨਹੀਂ ਸੀ ਕਰ ਸਕਣਾ।
ਬਿਲਕੁਲ।
ਮੈਂ ਕਿਹਾ ਹੁਣ ਸਾਰੇ ਖੁਸ਼ ਹੈ, ਕਿਸੇ ਨੂੰ ਇਹ ਨਹੀਂ ਕਿ ਮੈਨੂੰ ਨਹੀਂ ਬੁਲਾਇਆ। ਉਹ ਕਹਿੰਦੇ ਯਾਰ ਕਿਸੇ ਨੂੰ ਨਹੀਂ ਬੁਲਾਇਆ ਉਹਨੇ, ਗੱਲ ਹੀ ਖਤਮ ਹੋ ਗਈ।
ਕਿਸੇ ਨੂੰ ਨਹੀਂ।
ਦੂਸਰਾ ਮੈਂ ਕਿਹਾ ਦੇਖ, ਜਿੰਨਾ ਪੈਸਾ ਖਰਚ ਕਰਨਾ ਸੀ ਉਹ ਪੈਸਾ ਤੇਰੇ ਕੋਲ ਹੈ ਨਾ, ਮੇਰੇ ਕੋਲ ਹੈ ਨਾ, ਚੱਲ ਹੁਣ ਤੈਨੂੰ ਅੱਛਾ ਮੈਂ ਬਿਜ਼ਨਸ ਖੋਲ੍ਹ ਕੇ ਦਿੰਦਾ, ਆਪਣਾ ਬਿਜ਼ਨਸ ਕਰ, ਕੋਠੀ ਲੈ ਦਿੱਤੀ ਤੈਨੂੰ, ਗੱਡੀਆਂ ਲੈ ਦਿੱਤੀਆਂ, ਬਿਜ਼ਨਸ ਖੁੱਲ੍ਹ ਗਏ। ਉਹ ਜਿਹੜਾ ਪੈਸਾ ਇੱਕ ਰਾਤ 'ਚ ਅਸੀਂ ਖਰਚਣਾ ਸੀ ਨਾ ਜੀ, ਉਸ ਪੈਸੇ ਨੂੰ ਮੈਂ ਇਸ ਪਾਸੇ ਵਰਤਿਆ, ਬਿਲਕੁਲ ਇਸ ਪਾਸੇ ਵਰਤਿਆ ਕਿ ਉਹ ਪੈਸਾ ਸਾਡੇ ਯੂਜ਼ ਆ ਗਿਆ।
ਡਿਵਾਈਡ।
ਅੱਜ ਉਹ ਪੈਸੇ ਨਾਲ ਕਮਾਈ ਕਰ ਰਹੇ ਆ ਬਿਲਕੁਲ। ਨਾਲ ਦੀ ਨਾਲ ਮੈਂ ਇਹ ਵੀ ਕਹਿ ਦਿੱਤਾ ਉਹਨਾਂ ਨੂੰ, ਮੈਂ ਕਿਹਾ ਦੇਖੋ ਮੇਰਾ ਇੰਨਾ ਫਰਜ਼ ਬਣਦਾ ਸੀ ਕਰਤਾ, ਹੁਣ ਤੁਸੀਂ ਆਪਣਾ ਕਮਾਓ ਅਤੇ ਆਪਣਾ ਖਾਓ, ਮੈਨੂੰ ਤੁਹਾਡੀ ਕਮਾਈ 'ਚੋਂ 1 ਰੁਪਇਆ ਨਹੀਂ ਚਾਹੀਦਾ, ਤੁਸੀਂ ਮੇਰੇ ਤੋਂ ਮੰਗਿਓ ਨਾ। ਗੱਲ ਖਤਮ ਕਰਤੀ ਨਾ ਜੀ। ਤੇ ਉਹ ਬੜੇ ਸੋਹਣੇ ਆਪਣੇ ਮਿਹਨਤ ਕਰ ਰਹੇ ਨੇ, ਕਮਾ ਰਹੇ, ਉਹਨਾਂ ਨੂੰ ਪਤਾ। ਫਿਰ ਮੈਂ ਇਹ ਗੱਲ ਕਹਿੰਦਾ ਹੁੰਦਾ ਉਹਨਾਂ ਨੂੰ ਕਿ ਦੇਖੋ, ਮੇਰੇ ਮਦਰ ਨੇ ਕਹੀ ਸੀ ਗੱਲ ਇਹ, ਇੱਕ ਵਾਰੀ ਮੇਰੇ ਬੇਟੇ ਨੇ ਕਿਹਾ ਮਦਰ ਨੂੰ ਵੀ ਪਾਪਾ ਐਸੇ ਲੁਟਾਈ ਜਾਂਦੇ ਨੇ, ਇਹ ਤਾਂ ਸਾਡੇ ਵਾਸਤੇ ਕੀ ਬਚੂਗਾ। ਤੇ ਫਿਰ ਮਦਰ ਨੇ ਬੜਾ ਅੱਛਾ ਜਵਾਬ ਦਿੱਤਾ ਕਿ ਦੇਖ, ਕਹਿੰਦੇ ਤੁਹਾਨੂੰ ਕੰਮ ਖੋਲ੍ਹ ਦਿੱਤੇ, ਸਭ ਕਰ ਦਿੱਤਾ ਨਾ, ਕਹਿੰਦੇ ਜਿਸ ਵੇਲੇ ਇਹ ਘਰ ਛੱਡ ਕੇ ਗਿਆ ਸੀ ਨਾ ਤੇ ਇਹਨੂੰ 1000 ਰੁਪਇਆ ਲੈ ਕੇ ਗਿਆ ਸੀ। ਹੁਣ 1000 ਰੁਪਇਆ ਲੈ ਕੇ ਆ ਕੇ ਉਹ ਜਿੱਥੇ ਤੱਕ ਹੁਣ ਖੜ੍ਹਾ, ਉਹ ਆਪਣੀ ਮਿਹਨਤ ਨਾਲ ਆਇਆ। ਤੇ ਤੁਹਾਨੂੰ ਤਾਂ ਫਿਰ ਉਹਨਾਂ ਨੇ ਕੰਮ ਵੀ ਖੋਲ੍ਹ ਦਿੱਤੇ, ਗੱਡੀਆਂ ਲੈ ਦਿੱਤੀਆਂ, ਘਰ ਲੈ ਦਿੱਤੇ ਤੁਹਾਨੂੰ, ਤੇ ਤੁਸੀਂ ਆਪਣੀ ਕਮਾਈ ਕਰੋ ਤੇ ਆਪਣਾ ਖਾਓ, ਤੁਹਾਡੇ ਤੋਂ ਕੁਛ ਮੰਗ ਨਹੀਂ ਰਿਹਾ। ਮੈਂ ਤਾਂ ਉਹਦੇ ਨਾਲ ਖੜ੍ਹੀ ਹਾਂ ਕਿ ਨਾ ਉਹ ਤੁਹਾਨੂੰ ਦੇਵੇ ਤੇ ਨਾ ਤੁਸੀਂ ਉਹ ਤੋਂ ਲਓ, ਬਸ ਗੱਲ ਖਤਮ ਹੋ ਗਈ। ਸੋ ਵੱਡਿਆਂ ਦਾ ਅਸੀਂ ਨਾ ਪੂਰਾ ਪੂਰਾ ਆਸ਼ੀਰਵਾਦ ਹੈ ਸਾਡੇ 'ਤੇ।
ਜੀ
ਟਾਈਮ ਟੂ ਟਾਈਮ ਜਿਹੜੀਆਂ ਲੇਡੀਜ਼ ਦੀ ਗੱਲ ਕੀਤੀ ਸੀ ਨਾ, ਤੇ ਉਹ ਕੰਮ ਆ ਰਹੀਆਂ ਸਾਰੀਆਂ।
ਬਿਲਕੁਲ। ਐਂਡ I think ਘਰ ਦੇ ਵਿੱਚ ਭਾਵੇਂ ਮਦਰ ਹੋਵੇ, ਵਾਈਫ ਹੋਵੇ, ਸਿਸਟਰ ਹੋਵੇ, ਇੱਕ ਚੰਗੀ ਔਰਤ ਦਾ ਹੋਣਾ ਬੜਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਬਹੁਤ।
ਮੈਨੇਜਮੈਂਟ ਤੇ ਗੁੱਡ ਡਿਸੀਜਨ।
ਹਾਂ, ਨਹੀਂ, ਇਸ ਗੱਲੋਂ ਮੈਂ ਲੱਕੀ ਹਾਂ, ਆਪਣੇ ਘਰ ਵਾਲੇ ਪਾਸੋਂ ਮੈਂ ਲੱਕੀ ਹਾਂ, ਫੈਮਿਲੀ ਵੱਲੋਂ ਲੱਕੀ ਹਾਂ ਕਿ ਮੈਨੂੰ ਕੋਈ ਰੋਕ ਟੋਕ ਨਹੀਂ ਹੈ। ਈਵਨ ਬ੍ਰਦਰ ਵੀ ਹੈ, ਕਿਸੇ ਨੇ ਅੱਜ ਤੱਕ ਰੋਕਿਆ ਨਹੀਂ ਮੈਨੂੰ, ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਵੀ ਕਿਉਂ ਖਰਚ ਰਿਹਾ, ਕਿੱਥੇ ਲਾ ਰਿਹਾ, ਕਿਸੇ ਨੇ ਨਹੀਂ ਪੁੱਛਿਆ ਅੱਜ ਤੱਕ।